ਦੂਜਾ ਪਾਣੀ ਵਾਲੀ ਲੱਗੀ ਬਾਲਟੀ ਚ ਲਾਈ ਸੀਗੀ।
ਹਾਂ ਰਾੜ।
ਰਾੜ ਸਾਲ ਕੁ ਦਾ ਹੀ ਸੀਗਾ ਮੁੰਡਾ ਕਹਿੰਦੇ ਸਾਲ ਕੁ ਦਾ ਹੀ ਸੀ। ਰੁਲਦਾ ਰੁਲਦਾ ਜਾ ਕੇ ਬਾਲਟੀ ਨੂੰ ਹੱਥ ਪਾ ਲਿਆ। ਕਰੰਟ ਲੱਗ ਕੇ ਮੁੰਡਾ ਮਰ ਗਿਆ।
ਮਰ ਗਿਆ ਹਾਂ।
ਐਂ ਫਿਰ ਬੱਚੇ ਦਾ ਉਦੋਂ ਵੀ ਖਿਆਲ ਜ਼ਿਆਦਾ ਰੱਖਣਾ ਪੈਂਦਾ।
ਉਹ ਜ਼ਿਆਦੇ ਤੁਰੇ ਫਿਰਦਾ ਤਾਂ ਉਦੋਂ ਵੀ ਰੱਖ ਸਾਡੇ ਵੀ ਉਹ ਚੁੱਲ੍ਹਾ ਜਿਹਾ ਲਿਆਏ ਹਜੇ ਚਲਾਇਆ ਚਲੂਇਆ ਤਾਂ ਮੱਤ ਤਾਂ ਹਾਂ ਕਹਿੰਦੇ ਊਂ ਬਹੁਤ ਵਧੀਆ ਚੀਜ਼ ਆ ਇਹ।
ਬਿਜਲੀ ਵਾਲਾ? ਉਹ ਆਏ ਆ ਜੇ ਮਤਲਬ ਦੁੱਧ ਧਰਦੇ ਤੇ ਕੋਲੇ ਖੜਨਾ ਪੈਂਦਾ।
ਹਾਂ। ਆਹੋ ਉਹ ਤਾਂ ਫਿਰ ਕਰ
ਚਾਹ ਧਰ ਲਾ ਕੋਲੇ ਖੜਨਾ ਪੈਂਦਾ ਪਾਣੀ ਨਾ ਡਿੱਗੇ ਉਹਦੇ ਤੇ।
ਹਾਂ।
ਜੇ ਪਾਣੀ ਡਿੱਗ ਪੈਂਦਾ ਫੇਰ ਤਾਂ ਕਰੰਟ ਆ ਜਾਂਦਾ।
ਹਾਂ ਉਹ ਪਿੱਛੇ ਨਹੀਂ ਬੰਦ ਕਰਨਾ ਉਹ ਸੁੱਚਾਂ ਤੋਂ ਹੀ ਕਰਨਾ ਵਾ ਪਿੱਛੇ ਉਹ ਸੁੱਚ ਨਹੀਂ ਬੰਦ ਕਰਨੀ।
ਤੇ ਸੁੱਚ ਅੱਛਾ ਤਾਂ ਤਾਂ ਸੁੱਚ ਨਹੀਂ ਬੰਦ ਕਰਨੀ ਬਿਜਲੀ ਵਾਲੇ।
ਨਹੀਂ ਉਹ ਨਹੀਂ ਕਰਨੀ ਹੈਗੀ ਨਿੰਦਰ ਨੇ ਚਲਾਇਆ ਸੀ ਇੱਕ ਦਿਨ ਤੇ ਮੈਂ ਉਹਨੂੰ ਕਹਿੰਦੀ ਸੀ ਮੈਂ ਕਿਹਾ ਮੈਨੂੰ ਕੋਲ ਖੜ ਕੇ ਦੱਸ ਦੇ ਵੀ ਜੇ ਮੈਨੂੰ ਪਤਾ ਹੋਊ ਮੈਂ ਫੇਰ ਹੀ ਚਲਾਊ।
ਹਾਂ। ਨਹੀਂ ਜੇ ਤਾਂ ਫਿਰ ਤਾਂ ਬਿਜਲੀ ਦਾ ਵੀ ਜੇ ਤਾਂ ਯੂਨਿਟਾਂ ਮਾਫ ਆ ਫਿਰ ਤਾਂ ਹੈਗਾ।
ਹਾਂ। ਮੰਮੀ ਉਹ ਤਾਂ ਕਹਿੰਦਾ ਮੋਬਾਇਲ ਜਿੰਨੀ ਖਿੱਚਦਾ।
ਹੂੰ।
ਨਵੇਂ ਆਏ ਨੇਗੇ। ਅਗਲੇ ਸੀ ਉਹ ਜਿਹੜੇ ਆਪਾਂ ਹੀਟਰ ਹੂਟਰ ਕਹਿ ਦਿੰਦੇ ਸੀ। ਹੁਣ ਤੇ ਸਾਰੇ ਸਾਡੇ ਉਹਨਾਂ ਦੇ ਹਰਮਨ ਕੇ ਵੀ ਰੱਖਿਆ ਵਿਆ।
ਹਾਂ।
ਹਾਂ ਸਾਰਿਆਂ ਦੇ ਹੀ ਆ ਉਹਨਾਂ ਦੇ ਇਹਦੀਆਂ ਸਾਡੇ ਮਨਜਿੰਦਰ ਦੀਆਂ ਭੈਣਾਂ ਕਹਿਣ ਬਹੁਤ ਵਧੀਆ ਚੀਜ਼ ਆ ਇਹ।
ਹਾਂ।
ਉਹਦੇ ਪੇਕੀ ਰਮਨੇ ਦੇ ਪੇਕੀ ਸਾਰਿਆਂ ਕੋਲ ਹੀ ਨੇਗੇ।
ਮੈਨੂੰ ਵੀ ਮੈਂ ਵੀ ਭਾਬੀ ਨੂੰ ਕਿਹਾ ਸੀ ਮੈਂ ਕਿਹਾ ਲਿਆ ਕਹਿੰਦੀ ਰਹਿਣ ਦੇ ਮੰਮੀ ਜੇ ਕਹਿੰਦੀ ਉਬਲ ਉਬਲ ਗਿਆ ਕਹਿੰਦੀ ਕਈ ਵਾਰੀ ਆਪਣੇ ਤਾਂ ਕਹਿੰਦੀ ਗੈਸ ਤੇ ਉਬਲ ਜਾਂਦਾ।
ਹਾਂ। ਨਹੀਂ ਮੈਂ ਨਹੀਂ ਉਹ ਮੈਂ ਤਾਂ ਪਤਾ ਨਹੀਂ ਸਾਡੇ ਕੰਮ ਥੋੜ੍ਹਾ ਵਾ ਮੈਂ ਤਾਂ ਨਹੀਂ ਕਦੇ ਗੈਸ 'ਤੇ ਵੀ ਨਹੀਂ ਅਣਗਹਿਲੀ ਕੀਤੀ।
ਸਾਡੇ ਉਹ ਸੁੱਖ ਨਾਲ ਕੰਮ ਜ਼ਿਆਦੇ ਆ ਨਾ ਤੇ ਕਹਿੰਦੀ ਐਵੇਂ ਉਬਲ ਉਬਲ ਗਿਆ ਫਿਰ ਕਹਿੰਦੀ ਔਖਾ।
ਹਾਂ। ਹਣੇ ਮਨਜਿੰਦਰ ਦੀ ਭੈਣ ਕਹਿੰਦੀ ਮੈਂ ਤਾਂ ਕਦੇ ਤਵਾ ਵੀ ਨਹੀਂ ਧਰਿਆ ਰੋਟੀਆਂ ਬਹੁਤ ਸੋਹਣੀਆਂ ਕਹਿੰਦੀ ਦਾਗ ਨਹੀਂ ਲੱਗਦਾ ਉਵੇਂ ਪਕਾ ਲੈਂਦੀ ਹਾਂ ਤੇ ਹਾਂ।
ਹਾਂ।
ਮੈਨੂੰ ਇਹ ਹਰਮਨ ਕੇਰਾਂ ਦੱਸੇ ਵੀ ਰਮਨੇ ਦੇ ਪੇਕੀ ਕਹਿੰਦੀ ਕਹਿੰਦਾ ਦਸ ਕੁ ਰੋਟੀਆਂ ਵਧੀਆ ਪੱਕਦੀਆਂ ਫਿਰ ਕੈੜੀਆਂ ਕਰਨ ਲੱਗ ਜਾਂਦਾ ਵਾ।
ਕੈੜੀਆਂ ਹੋ ਜਾਂਦੀਆਂ।
ਹਾਂ ਫਿਰ ਕੈੜੀਆਂ ਹੋ ਜਾਂਦੀਆਂ।
ਫਿਰ ਤੱਤੀਆਂ ਤੱਤੀਆਂ ਹੀ ਖਾਣੀਆਂ ਪੈਂਦੀਆਂ।
ਨਹੀਂ ਨਹੀਂ ਮਗਰੋਂ ਜਾਂ ਤਾਂ ਠੰਡਾ ਹੋ ਜਾਂਦਾ ਹੋਊ ਦਸ ਕੁ ਰੋਟੀਆਂ ਪੱਕ ਕੇ ਦਸ ਕੀ ਵਧੀਆ ਬਣਦੀਆਂ।
ਹਾਂ।
ਉਹ ਕਹਿੰਦੀ ਸਾਰੀਆਂ ਵਧੀਆ ਬਣ ਜਾਂਦੀਆਂ ਮੈਂ ਪਕਾਉਣੀ ਆ ਕਹਿੰਦੀ ਮੇਰੇ ਵੀ ਉਹ ਪਤਾ ਨਹੀਂ ਕੀ ਉਬਲ ਕੇ ਵਿੱਚ ਪੈ ਗਿਆ ਮਸਰੀ ਦੀ ਦਾਲ।
ਅੱਛਾ।
ਕਹਿੰਦੀ ਮੇਰਾ ਵੀ ਹੁਣ ਬਣਾਉਣਾ ਦਿੱਤਾ ਹੋਇਆ ਮੇਰਾ ਵੀ ਖਰਾਬ ਹੋਇਆ ਵਿਆ ਚੁੱਲ੍ਹਾ।
ਆਹੋ ਪਾਣੀ ਪੈ ਕੇ ਖਰਾਬ ਹੋ ਜਾਂਦਾ ਇਹ।
ਹਾਂ ਕਹਿੰਦੀ ਦਾਲ ਉਬਲ ਗਈ ਉੱਤੇ ਮਸਰੀ ਦੀ। ਉਹ ਤਾਂ ਥੋੜ੍ਹੀ ਜਿਹੀ ਆਪ ਵੀ ਬੰਦੇ ਨੂੰ ਇਹ ਤਾਂ ਊਂ ਵੀ ਮਾਮੀ ਸਲੋਅ ਵੀ ਹੁੰਦਾ ਜਿੰਨਾ ਮਰਜ਼ੀ ਘੱਟ ਕਰ ਲਾ ਵਧਾ ਲਾ ਜਿੰਨਾ ਮਰਜ਼ੀ ਕਰ ਲਾ। ਨੰਬਰ ਨੇ ਨਾ ਨੰਬਰਾਂ ਦੇ ਹਿਸਾਬ ਹੀ ਹੁੰਦਾ।
ਹਾਂ ਨਹੀਂ ਅਸੀਂ ਤਾਂ ਨਹੀਂ ਉਹ ਲਿਆਉਂਦੇ।
ਹਾਂ।
ਅਸੀਂ ਤਾਂ ਜੇ ਗਾਂਹ ਨੂੰ ਲਿਆਂਦੀਆਂ ਤੇ ਤਾਂ
ਹਜੇ ਮੈਂ ਤਾਂ ਕਹਿੰਦੀ ਸੀ ਇਹਨੇ ਕਹਿਣਾ ਨਾ ਉਹ ਬਾਹਲਾ ਖਿੱਚਦਾ ਐਂ ਕਰਦਾ ਐਂ ਕਰਦਾ ਹੁਣ ਉਹ ਲਿਆਏ।
ਪਾਣੀ ਪਾਣੀ ਵਾਲੀਆਂ
ਸਾਡੇ ਉੱਥੇ ਭਾਈ ਵਾਲੇ ਇਹਨਾਂ ਦਾ ਰੱਖਿਆ ਕਹਿੰਦੇ ਬਹੁਤ ਵਧੀਆ ਚੀਜ਼ ਆ।
ਹਾਂ।
ਭਾਈ ਵਾਲੇ ਵੀ ਰੱਖਿਆ ਹੋਇਆ।
ਪਾਣੀ ਵਾਲੀਆਂ ਤੱਤੇ ਪਾਣੀ ਵਾਲੀ ਟੂਟੀ ਲਿਆਵਾਂਗੇ।
ਹਾਂ।
ਗਾਹਾਂ ਮੱਘਰ ਜੇ ਤੇ।
ਹਾਂ।
ਉਹ ਭਾਂਡੇ ਭੁੰਡੇ ਧੋਣ ਨੂੰ।
ਹਾਂ। ਉਹ ਵੀ ਜਾਂ ਬਿਜਲੀ ਵਾਲੀ ਆਊਗੀ ਜਾਂ ਉਹ ਆਊਗੀ ਫਿਰ ਉਹ ਤੋਂ ਗੀਜਰ ਤੋਂ ਆਊਗੀ।
ਉਹ ਬਿਜਲੀ ਵਾਲੀ ਵੀ ਆਉਂਦੀ ਆ।
ਹਾਂ।
ਵੀ ਕਈ ਵਾਰ ਤਾਂ ਹੁਣ ਆਹ ਕਈਆਂ ਤਾਂ ਸਿਲੰਡਰਾਂ ਤੇ ਵੀ ਲੋਕਾਂ ਦੇ ਲਾਈ।
ਲਾਈਆਂ ਵੀਆਂ।
ਹਾਂ।
ਘਰਾਂ ਦੇ ਭਾਂਡੇ ਧੋਣ ਨੂੰ ਸਿਲੰਡਰਾਂ ਤੇ ਵੀ ਲਾਈਆਂ ਹੋਈਆਂ।
ਸਾਡੇ ਤਾਂ ਉਹ ਇਹਨਾਂ ਨੇ ਲਵਾ ਲਿਆ ਉੱਪਰ ਗੀਜਰ ਬਿਜਲੀ ਵਾਲਾ ਲਵਾਤਾ ਤਾਂ।
ਤਾਂ ਉੱਪਰ ਨਹਾਉਣ ਨੂੰ
ਹਾਂ।
ਥੱਲੇ ਤਾਂ ਸਿਲੰਡਰ ਵਾਲਾ ਹੀ ਹੋਊ।
ਥੱਲੇ ਸਿਲੰਡਰ ਵਾਲਾ ਵਾ ਉੱਪਰ ਲਾਤਾ।
ਵਧੀਆ ਸਗੋਂ।
ਉਹ ਤਾਂ ਕਹਿੰਦੇ ਮੈਨੂੰ ਤਾਂ ਕਈ ਕਹਿੰਦੀਆਂ ਵੀ ਜੇ ਤੁਸੀਂ ਨਹੀਂ ਵੀ ਤੁਸੀਂ ਉਹਦੇ ਤੇ ਲਾਉਣਾ ਚੁੱਪ ਕਰਕੇ ਉੱਤੇ ਕੈਨੀ ਭਰ ਕੇ ਤੇ ਧਰ ਦਿਆ ਕਰੋ।
ਕਿਵੇਂ?
ਉਹਦੇ ਤੇ ਬਿਜਲੀ ਵਾਲੇ ਚੁੱਲ੍ਹੇ ਤੇ ਕੈਨੀ ਪਾਣੀ ਦੀ ਭਰ ਕੇ ਧਰਤੀ ਉਹੀ ਚੱਕ ਕੇ ਬਾਲਟੀ 'ਚ ਪਾ ਲਏ।
ਹਾਂ ਹਾਂ। ਬਾਹਰ ਚੱਕਣੀਆਂ ਕਈਆਂ ਵੀ ਔਖੀਆਂ।
ਹਾਂ।
ਹੁਣ ਮੇਰੇ ਵਰਗੀ ਕਿੱਥੋਂ ਚੱਕ ਲੂ?
ਹਾਂ।
ਸਿਲੰਡਰ ਵਾਲਾ ਵਧੀਆ।
ਕਈ ਵਾਰੀ ਨਹੀਂ ਆਏ ਹੁੰਦਾ ਵੀ ਜਦੋਂ ਮੁੱਕ ਜਾਂਦਾ ਕਈ ਵਾਰੀ ਇਹੋ ਜਿਹਾ ਮੌਕਾ ਹੁੰਦਾ ਹੁੰਦਾ ਹੀ ਨਹੀਂ ਵੇਲੇ ਕੁ ਵੇਲੇ ਮੁੱਕ ਜੇ। ਹੁਣ ਜਿਵੇਂ ਦੋ ਢੋਲੀਆਂ ਸਾਡੇ ਇੱਕ ਉਹਦੇ ਤੇ ਲੱਗੀ ਵੀ ਆ ਗੀਜਰ ਤੇ ਇੱਕ ਉਹ ਆ ਜੇ ਹੁਣ ਮੁੱਕ ਜੇ ਫਿਰ ਉਹ ਜਦੇ ਹੀ ਲਿਆ ਕੇ ਲਾਉਣੀ ਪੈਣੀ ਆ।
ਸਾਡੀਆਂ ਵੀ ਦੋ ਹਾਂ ਹਾਂ ਹਾਂ।
ਹਾਂ ਫਿਰ ਐਂ ਹੁੰਦਾ ਵੀ ਚੱਲ ਚਾਹ ਪਾਣੀ ਦਾਲ ਪਾਣੀ ਉੱਤੇ ਸਰ ਹਾਂ।
ਉਹ ਵੀ ਇਉਂ ਆ ਪੈਤ ਲਾਈਟ ਹੋਵੇ ਨਾ ਹੋਵੇ ਤੇ ਚੁੱਪ ਕਰਕੇ ਸਿਲੰਡਰ ਚ ਸਿਲੰਡਰ ਹੀ ਸੁੱਟ ਛੱਡ ਤੇ ਨਹਾ ਲਾ।
ਨਹੀਂ ਚੀਜ਼ਾਂ ਤਾਂ ਫਿਰ ਦੋਨੇ ਹੀ ਰੱਖਣੀਆਂ ਪੈਂਦੀਆਂ ਇੱਕ ਨਹੀਂ ਇੱਕ ਨਹੀਂ ਫਿਰ ਦੋਨੇ ਹੀ ਰੱਖਣੀਆਂ ਪੈਂਦੀਆਂ।
ਹਾਂ। ਸਾਨੂੰ ਤਾਂ ਮੌਜ ਹੁਣ ਬਹੁਤ ਆ ਲਾਈਟ ਹੋਵੇ ਨਾ ਹੋਵੇ ਜਦੋਂ ਮਰਜ਼ੀ ਨਹਾ ਲਾ।
ਹਾਂ। ਨਾ ਸਾਡੇ ਵੀ ਆਈ ਆ।
ਹਾਂ ਬਿਜਲੀ ਵਾਲਾ ਜੇ ਲਾਈਟ ਨਾ ਹੋਵੇ ਫਿਰ ਔਖਾ।
ਦਾਦੀ ਗੁਰਨੂਰ ਹੁਣੀ ਕਦੋਂ ਕੁ ਆਉਣਗੇ?
ਹਾਂ।
ਆ ਜਾਣਾ ਪੁੱਤ। ਟਾਈਮ ਤਾਂ।